ਪਹਿਲਾਂ ਮੰਗਣ ਵਾਲੇ ਦੀ ਹਾਲਤ ਭਿਖਾਰੀ ਹੋਵੇ। ਭਿਖਾਰੀ ਕੀ ਹੈ? ਉਹ ਬੈਗਰ, ਉਹ ਭਿਖਾਰੀ ਜਿਹਦੀ ਚੁਆਇਸ ਕੋਈ ਨਹੀਂ ਹੈ, ਚੂਜ਼ ਨਹੀਂ ਕਰਦਾ ਕਿਹਾ ਨਹੀਂ ਆ ਲੈਣਾ। ਕਹਿੰਦੇ ਪਹਿਲਾਂ ਉਹਦੀ ਤਰ੍ਹਾਂ ਸਮਰਪਣ ਹੋ ਕੇ ਭਿਖਾਰੀ ਬਣ ਕੇ ਆ, ਹੇ ਦਾਤਾ ਮੇਰੀ ਝੋਲੀ ਵਿੱਚ ਫਿਰ ਦਾਤ ਪਾਓ, ਮੰਗਣਾ ਕੀ ਹੈ?
ਓਹ ਦਇਆਲ ਨਾਮ ਦੇਹੁ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ।
ਕਹਿੰਦੇ ਹੇ ਵਾਹਿਗੁਰੂ, ਦਿਆਲੂ ਹੋ ਕੇ, ਕਿਰਪਾਲੂ ਹੋ ਕੇ, ਦਇਆ ਕਰਕੇ ਮੈਨੂੰ ਉਹ ਦਾਤ ਦਿਓ ਜਿਹੜੀ ਲੋਕ ਤੇ ਪਰਲੋਕ 'ਚ ਕੰਮ ਆਉਂਦੀ। ਉਹ ਦਾਤ ਹੈ ਨਾਮ। ਹੋਹੁ ਦਿਆਲ ਨਾਮ ਦੇਹੋ ਆਪਣਾ, ਹੋਰ ਕੋਈ ਚੀਜ਼ ਨਹੀਂ। ਸਦਾ ਰਹੋ ਰੰਗ ਰਾਤਾ। ਮੰਗਣ ਤੋਂ ਬਾਅਦ ਫਿਰ ਨਾਮ ਮੰਗ ਕੇ ਇੱਕ ਚੀਜ਼ ਮੰਗੀ, ਮੈਂ ਉਸ ਨਾਮ ਦੇ ਰੰਗ ਵਿੱਚ ਸਦਾ ਰੰਗਿਆ ਰਵਾਂ। ਇਹ ਨਾ ਹੋਵੇ ਨਾਮ ਲੈ ਲਿਆ ਤੇ ਜਪੀਏ ਹੀ ਨਾ, ਅੰਮ੍ਰਿਤ ਛਕ ਲਿਆ ਨਿਤਨੇਮ ਕੀਤਾ ਹੀ ਨਹੀਂ, ਸਿੱਖ ਬਣ ਗਏ ਜਪਜੀ ਸਾਹਿਬ ਪਤਾ ਨਹੀਂ ਕਿੰਨੇ ਰਹਿ ਗਏ। ਇੱਕ ਬੱਚੇ ਦੇ ਅਸੀਂ ਪਰਿਵਾਰ 'ਚ ਗਏ ਤਾਂ ਉਹ ਕਹਿੰਦੇ, ਮੈਂ ਕਿਹਾ ਬੇਟੇ ਜਪਜੀ ਸਾਹਿਬ ਕਰਦੇ ਹੋ? ਚੌਥੀ 'ਚ ਪੜ੍ਹਦਾ। ਉਹ ਕਹਿੰਦੇ ਹਾਂ ਅੰਕਲ ਜੀ ਮੈਂ ਰੋਜ਼ ਕਰਦਾ। ਤੇ ਬੱਚੇ ਸੱਚ ਬੋਲ ਦਿੰਦੇ ਨੇ। ਕਹਿੰਦਾ ਅੰਕਲ ਜੀ ਪਰਸੋਂ ਨਾ ਮੇਰਾ ਜਪਜੀ ਸਾਹਿਬ ਰਹਿ ਗਿਆ। ਮੈਂ ਕਿਹਾ ਫੇਰ? ਕਹਿੰਦੇ ਕੱਲ ਮੈਂ ਜਪਜੀ ਸਾਹਿਬ ਨਾ ਕਰਦੇ ਆ, ਫਿਰ ਪਰਸੋਂ ਵਾਲਾ ਜਪਜੀ ਸਾਹਿਬ ਕੱਲ ਕਰ ਲਿਆ। ਸੁਣਿਓ, ਪਰਸੋਂ ਵਾਲਾ ਜਪਜੀ ਸਾਹਿਬ ਕੱਲ ਫਿਰ ਕਰ ਲਿਆ। ਜਦੋਂ ਦੋ ਜਪਜੀ ਸਾਹਿਬ ਕੀਤੇ ਫਿਰ ਮੈਨੂੰ ਚੇਤੇ ਆਇਆ ਜਿੱਦਣ ਮੰਮਾ ਪਾਪਾ ਨਾਲ ਵਿਆਹ ਗਏ ਸੀ ਉਦਣ ਵੀ ਇੱਕ ਦਿਨ ਜਪਜੀ ਸਾਹਿਬ ਰਹਿ ਗਿਆ ਸੀ। ਕਹਿੰਦਾ ਫਿਰ ਮੈਂ ਤਿੰਨ ਕਰ ਲਏ। ਮੇਰਾ ਮਨ ਭਰ ਆਇਆ, ਉਹ ਨਿੱਕੇ ਜਿਹੇ ਬੱਚੇ ਨੂੰ ਭੁੱਲਿਆ ਜਪਜੀ ਸਾਹਿਬ ਯਾਦ ਆ ਗਿਆ, ਮੇਰਾ ਉਦਣ ਰਹਿ ਗਿਆ ਸੀ ਮੈਂ ਅੱਜ ਕਰ ਲਿਆ। ਆਪਣੇ ਮਨ 'ਚ ਝਾਤ ਮਾਰਿਓ, ਸਾਡੇ ਪਤਾ ਨਹੀਂ ਕਿੰਨੇ ਕੁ ਰਹਿ ਗਏ ਨੇ। ਅਰਦਾਸ ਕਰਿਓ ਗੁਰੂ ਚਰਨਾਂ 'ਚ, ਸਦਾ ਰਹੋ ਰੰਗ ਰਾਤਾ, ਸਾਨੂੰ ਕਦੇ ਭੁੱਲੇ ਵਿਸਰੇ ਨਾ।
ਹਉ ਬਲਿਹਾਰੈ ਜਾਉ ਸਾਚੇ ਤੇਰੇ ਨਾਮ ਵਿਟੋ।
ਫਿਰ ਉਹ ਨਾਮ ਰੰਗਣ ਤੋਂ ਬਾਅਦ ਮਨ ਰੰਗਿਆ ਜਾਏ ਤੇ ਸਦਾ ਬਲਿਹਾਰ ਜਾਣਾ। ਉੱਠਦਿਆਂ ਬਹਿੰਦਿਆਂ ਹੇ ਵਾਹਿਗੁਰੂ ਤੇਰੇ ਨਾਮ ਤੋਂ ਬਲਿਹਾਰ ਕੁਰਬਾਨ ਸਦਾ ਹੀ ਮੈਂ ਜਾਂਦਾ ਰਵਾਂ। ਹਰ ਕਰਮ ਵਿੱਚ ਮੈਨੂੰ ਯਾਦ ਆਵੇ ਤੁਹਾਡਾ ਨਾਮ, ਸਤਨਾਮ ਸ੍ਰੀ ਵਾਹਿਗੁਰੂ, ਕਿਉਂਕਿ ਹਰ ਕਰਮ ਵਿੱਚ ਤੁਸੀਂ ਹੋ।
ਕਰਨ ਕਾਰਨ ਸਭਨਾ ਕਾ ਏਕੋ, ਅਵਰ ਨਾ ਦੂਜਾ ਕੋਈ।
ਕਹਿੰਦੇ ਹੇ ਵਾਹਿਗੁਰੂ ਕਰਨ ਹਾਰ ਅਕਾਲ ਪੁਰਖ ਵਾਹਿਗੁਰੂ ਤੁਸੀਂ ਹੋ, ਦੂਜਾ ਹੋਰ ਕੋਈ ਹੈ ਹੀ ਨਹੀਂ। ਇਸ ਲਈ ਹਰ ਕਰਮ ਵਿੱਚ, ਸਰੀਰ ਦੇ ਕਰਮ, ਬਾਹਰੀ ਕਰਮ, ਮੈਨੂੰ ਯਾਦ ਆਉਂਦਾ ਰਹੇ ਕਿ ਤੁਸੀਂ ਹੋ। ਇਹੀ ਨਾਮ ਤੋਂ ਬਲਿਹਾਰ ਜਾਣ ਦੀ ਟੈਕਨੀਕ ਹੈ।
ਰਹਾਉ।
ਪਾਤਸ਼ਾਹ ਵਿਸ਼ਰਾਮ ਦੇ ਕੇ ਹੁਣ ਬਖਸ਼ਿਸ਼ ਕਰਦੇ ਹਨ।
ਬਹੁਤੇ ਫੇਰ ਪਏ ਕਿਰਪਨ ਕੋ, ਅਬ ਕਿਛ ਕਿਰਪਾ ਕੀਜੈ।
ਜਦੋਂ ਇਸ ਤਰ੍ਹਾਂ ਬਲਿਹਾਰ ਜਾਵਾਂਗੇ, ਜਪਦੇ ਰਵਾਂਗੇ, ਨਾਮ ਮੰਗਾਂਗੇ, ਰੰਗ ਵਿੱਚ ਰੰਗੇ ਰਵਾਂਗੇ, ਫਿਰ ਕੁਝ ਮਹੀਨਿਆਂ ਬਾਅਦ ਅਵਸਥਾ ਬਦਲਣੀ ਸ਼ੁਰੂ ਹੁੰਦੀ ਹੈ, ਹੈਬਿਟਸ ਚੇਂਜ ਹੁੰਦੀ ਹੈ, ਮਨ ਦਾ ਪਾਸਾ ਬਦਲਦਾ ਹੈ। ਜਿਵੇਂ ਸੂਰਜ ਧਰਤੀ ਪਰਕਰਮਾ ਕਰਦੀ ਨਾ, ਰਾਸ ਬਦਲਦੀ ਹੈ, ਐਦਾਂ ਸ਼ਬਦ ਤੇ ਗੁਰੂ ਦੇ ਗਿਆਨ ਦੀ ਮਨ ਪਰਕਰਮਾ ਕਰਨ ਲੱਗ ਪੈਂਦਾ, ਫਿਰ ਇਹਦਾ ਵੈਦਰ ਬਦਲ ਜਾਂਦਾ, ਫਿਰ ਕੀ ਨਿਕਲਦਾ? ਸਰੀਰ ਤੋਂ ਪਿੱਛੇ ਜਾਣ ਲੱਗ ਪਈ, ਆ ਨਜ਼ਰ ਆਉਂਦਾ ਸਾਰਾ ਕੁਝ। ਫਿਰ ਅਰਦਾਸ ਹੁੰਦੀ, ਬਹੁਤ ਜਨਮ ਲੰਘ ਗਏ, ਬਹੁਤੇ ਫੇਰ ਪਏ ਕਿਰਪਨ ਕੋ, ਹੇ ਵਾਹਿਗੁਰੂ ਹੁਣ ਮੇਰੇ ਤੇ ਕਿਰਪਾ ਕਰੋ।
ਹੋਹੁ ਦਇਆਲ ਦਰਸ਼ਨ ਦੇਹੁ ਆਪਣਾ, ਐਸੀ ਬਖਸ਼ ਕਰੀਜੈ।
ਹੇ ਵਾਹਿਗੁਰੂ ਜੀ ਦਿਆਲੂ ਹੋਵੋ, ਕਿਰਪਾ ਬਖਸ਼ਿਸ਼ ਕਰੋ, ਐਸੀ ਬਖਸ਼ਿਸ਼ ਕਰੋ ਕਿ ਮੈਂ ਇਹ ਯਾਦ ਕਰਾਂ ਤੁਹਾਨੂੰ, ਇਹ ਸਾਰਾ ਜਨਮ ਜਿਹੜਾ ਉਹ ਦੁਨੀਆ ਦੇ ਉਹ ਕੰਮਾਂ 'ਚ ਲੰਘ ਗਿਆ ਜਿਹੜਾ ਅਵਰ ਕਾਜ ਤੇਰੇ ਕਿਤੇ ਨਾ ਕੰਮ। ਮਹਾਰਾਜ ਐਸੀ ਬਖਸ਼ੋ ਹੁਣ ਤੁਹਾਡਾ ਨਾਮ ਚੇਤੇ ਆਵੇ, ਹੁਣ ਤੁਹਾਡੇ ਤੋਂ ਦੂਰ ਨਾ ਹੋਵਾਂ, ਇਹ ਜਨਮ ਸਫਲ ਹੋਵੇ।
ਭਣਤ ਨਾਨਕ ਭਰਮ ਪਟ ਖੂਲੇ, ਗੁਰ ਪ੍ਰਸਾਦੀ ਜਾਣਿਆ।
ਫਿਰ ਅਰਦਾਸ ਅਖੀਰ ਤੇ ਬੇਨਤੀ ਕੀਤੀ, ਹੇ ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਕਰੋ। ਜਦੋਂ ਬੇਨਤੀ ਪ੍ਰਵਾਨ ਹੋਈ, ਫਿਰ ਰੱਬ ਨੇ, ਗੁਰੂ ਨੇ ਪਹਿਲੀ ਕਿਰਪਾ ਕੀਤੀ, ਭਰਮ ਪਟ ਖੁੱਲੇ। ਭਰਮ ਪਟ ਸਮਝਦੇ ਹੋ? ਭੁਲੇਖਾ ਪੈਦਾ ਹੋਣਾ, ਫਿਰ ਕੀ ਹੋਏਗਾ, ਨਾ ਹੋਇਆ ਫਿਰ ਕੀ ਹੋਏਗਾ, ਜੇ ਆਹ ਕੰਮ ਕੀਤਾ ਬੱਚਿਆਂ ਦਾ ਕੀ ਬਣੇਗਾ, ਇਹ ਚੀਜ਼ਾਂ ਭਰਮ ਪਟ ਦੂਰ ਹੋ ਗਏ। ਗੁਰ ਪ੍ਰਸਾਦੀ ਗੁਰੂ ਦੀ ਕਿਰਪਾ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਜਾਣ ਲਿਆ ਹੈ।
ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਓ ਮਨ ਮਾਨਿਆ।
ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਸੱਚੀ ਲਿਵ, ਪੱਕੀ ਲਿਵ ਅੰਦਰੋਂ ਸੁਰਤ ਜੁੜ ਗਈ। ਤੇ ਹੁਣ ਗੁਰੂ ਨੇ ਇਹ ਕਿਰਪਾ ਕੀਤੀ, ਕਹਿੰਦੇ ਭੀਤਰ, ਭੀਤਰ ਦਾ ਅਰਥ ਹੁੰਦਾ ਅੰਦਰ। ਹੁਣ ਬਾਹਰੋਂ ਨਹੀਂ ਲੱਭਣਾ ਪੈਂਦਾ, ਹੁਣ ਬਾਹਰੋਂ ਕਈ ਕਈ ਵਾਰ ਕਹਿਣਾ ਨਹੀਂ ਪੈਂਦਾ ਵਾਹਿਗੁਰੂ ਵਾਹਿਗੁਰੂ। ਇੱਕ ਵਾਰ ਵਾਹਿਗੁਰੂ ਕਹੋਗੇ ਸਵਾਸਾਂ ਚੱਲਣਾ ਸ਼ੁਰੂ ਹੋ ਜਾਏ। ਇੱਕ ਵਾਰ ਵਾਹਿਗੁਰੂ ਕਹੋਗੇ ਕਿੰਨੇ ਹੀ ਪਲ ਤੁਹਾਡੇ ਆਨੰਦ ਵਿੱਚ ਲੰਘ ਜਾਣਾ। ਤੇ ਕਈ ਵਾਰ ਤੇ ਐਂ ਵੀ ਹੋਣਾ, ਮੈਂ ਉਹਨਾਂ ਦੇ ਦਰਸ਼ਨ ਕੀਤੇ ਬੰਦਗੀ ਵਾਲਿਆਂ ਦੇ, ਜਿਹੜੇ ਕਹਿੰਦੇ ਨਹੀਂ ਹੈ, ਬਸ ਭਾਵ ਅੰਦਰ ਪੈਦਾ ਹੋਇਆ, ਉਹ ਨਿਹਾਲ ਹੋ ਗਏ। ਪਾਤਸ਼ਾਹ ਨੇ ਬਚਨ ਕਹੇ, ਸਾਚੀ ਲਿਵ ਲੱਗੀ ਹੈ ਭੀਤਰ, ਅੰਦਰੋਂ ਲੱਗੀ, ਸਤਿਗੁਰ ਸਿਉ ਮਨ ਮੰਨਿਆ। ਅੱਠੇ ਪਹਿਰ 24 ਘੰਟੇ ਉਸ ਵਾਹਿਗੁਰੂ ਨਾਲ ਮਨ ਮੰਨਣ ਲੱਗ ਪਿਆ। ਹੁਣ ਨਿੱਤ ਅਰਦਾਸ ਹੁੰਦੀ ਹੈ, ਪਾਤਸ਼ਾਹ ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇਹੋ।